ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਨਵੇਂ ਸਾਲ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਸਾਡੀਆਂ ਬਰੂਹਾਂ ਤੇ ਖੜਾ ਨਜ਼ਰ ਆ ਰਿਹਾ ਹੈ ਸਾਲ ਵੀਹ ਸੌ ਪੱਚੀ। ਵੀਹ ਸੌ ਚੌਵੀ ਨੂੰ ਅਲਵਿਦਾ ਕਹਾਂਗੇ, ਜਸ਼ਨਾਂ 'ਚ ਡੁੱਬੇ ਹੋਣਗੇ ਰਾਤ ਵੇਲੇ ਲੋਕ ਗੁਰਦੁਆਰਿਆਂ ਮੰਦਰਾਂ ਦੇ ਵਿੱਚ ਨਵੇਂ ਸਾਲ ਦੀ ਆਮਦ ਦੇ ਉੱਤੇ ਆਪੋ ਆਪਣੇ ਢੰਗ ਤਰੀਕੇ ਦੇ ਨਾਲ ਵਧਾਈਆਂ ਦੇ ਰਹੇ ਹੁੰਦੇ ਆ, ਤੇ ਅਸੀਂ ਵੀ ਆਪਣੇ ਪਾਠਕਾਂ ਨੂੰ, ਦੋਸਤਾਂ, ਸਨੇਹੀਆਂ ਨੂੰ ਨਵੇਂ ਵਰੇ ਸਾਲ ਵੀਹ ਸੌ ਪੱਚੀ ਦੀ ਮੁਬਾਰਕਬਾਦ ਆਖਦੇ ਹਾਂ। ਇਸ ਦੇ ਨਾਲ ਹੀ ਸਾਲ ਵੀਹ ਸੌ ਚੌਵੀ ਦਾ ਜ਼ਿਕਰ ਇਸ ਕਰਕੇ ਕਰਨਾ ਪੈ ਰਿਹਾ ਕਿ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਘਟਨਾਵਾਂ ਆਪਾਂ ਸਾਂਝੀਆਂ ਕਰਦੇ ਰਹੇ ਹਾਂ, ਤੇ ਇੱਕ ਵਾਰ ਫਿਰ ਉਹਨਾਂ ਘਟਨਾਵਾਂ ਦਾ ਜ਼ਿਕਰ ਇੱਕ ਦੋ ਸਤਰਾਂ ਦੇ ਵਿੱਚ ਕਰਕੇ ਅੱਗੇ ਵਧਾਂਗੇ, ਕਿਉਂਕਿ ਸਾਲ ਵੀਹ ਸੌ ਚੌਵੀ ਕਿਸਾਨੀ ਦੇ ਨਾਲ, ਕਿਸਾਨ ਸੰਘਰਸ਼ ਦੇ ਨਾਲ ਦਿਖਾਈ ਦਿੱਤਾ। ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੀ ਚੈਲੰਜ ਦਿਖਾਈ ਦਿੱਤੇ, ਸਰਕਾਰ ਚੋਣਾਂ ਵਿੱਚ ਡੁੱਬੀ ਨਜ਼ਰ ਆਈ ਤੇ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਅਕਾਲੀ ਦਲ ਦੇ ਨਾਲ ਜੁੜੀਆਂ ਸਨ ਉਹ ਵੀ ਨਜ਼ਰ ਆਈਆਂ, ਕਿਉਂਕਿ ਅਕਾਲੀ ਦਲ ਦੀ ਲੜਾਈ ਸਰਵਾਈਵਲ ਤੇ ਰਿਵਾਈਵਲ ਦੇ ਵਿੱਚ ਦਿਖਾਈ ਦਿੱਤੀ। ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਸਾਰਿਆਂ ਲਈ ਸਾਲ ਖੁਸ਼ੀਆਂ ਖੇੜਿਆਂ ਵਾਲਾ ਹੋਵੇ ਤੇ ਇੱਕ ਦੂਜੇ ਦੇ ਪ੍ਰਤੀ ਸਾਰੇ ਹੀ ਸ਼ੁਭ ਕਾਮਨਾਵਾਂ ਦੇ ਨਾਲ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨ। ਪਰੰਤੂ ਹੁਣ ਜਾਂਦੇ ਜਾਂਦੇ ਉਹਨਾਂ ਘਟਨਾਵਾਂ ਦਾ ਜ਼ਿਕਰ ਕਰ ਲੈਂਦੇ ਹਾਂ, ਜਦੋਂ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਆ ਤੇ ਉਹਨਾਂ ਨੂੰ ਮਨਵਾਉਣ ਲੱਗੀ ਹੋਈ ਹੈ ਕੇਂਦਰ ਦੀ ਸਰਕਾਰ, ਪੰਜਾਬ ਸਰਕਾਰ ਤੇ ਸੁਪਰੀਮ ਕੋਰਟ ਦੀਆਂ ਕੁਝ ਸਖਤ ਟਿੱਪਣੀਆਂ ਜੋ ਆਖਦੀਆਂ ਨੇ ਜ਼ਿੰਦਗੀ ਅਨਮੋਲ ਹੈ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਅਜਾਈ ਨਹੀਂ ਜਾਣੀ ਚਾਹੀਦੀ। ਇਸ ਕਰਕੇ ਇਕੱਤੀ ਦਸੰਬਰ ਤੱਕ ਦਾ ਅਲਟੀਮੇਟਮ ਦਿੱਤਾ ਸੀ, ਪਰੰਤੂ ਫਿਰ ਵੀ ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਨੇ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਕਿ ਬਹੁਤ ਸਾਰੇ ਪੁਲਿਸ ਅਧਿਕਾਰੀ ਸਰਕਾਰ ਦੇ ਪੱਖ ਤੋਂ ਵੀ ਗੱਲਬਾਤ ਦਾ ਸਿਲਸਿਲਾ ਚੱਲ ਰਿਹਾ ਤੇ ਕੁਝ ਮੋਹਲਤ ਦੇ ਦਿੱਤੀ ਜਾਣੀ ਚਾਹੀਦੀ ਹੈ, ਤਾਂ ਸੁਪਰੀਮ ਕੋਰਟ ਨੇ ਉਹਨਾਂ ਦੀ ਦਲੀਲ ਨੂੰ ਮੰਨ ਲਿਆ। ਜਗਜੀਤ ਸਿੰਘ ਡੱਲੇਵਾਲ ਦੇ ਮਸਲੇ ਤੇ ਕੁਝ ਹੋਰ ਦੋ ਕੁ ਦਿਨਾਂ ਦੀ ਮੋਹਲਤ ਮਿਲ ਗਈ ਹੈ, ਤਾਂ ਆਖਰ ਇਹ ਵੀ ਦੇਖਣਾ ਹੋਏਗਾ ਕਿ ਇਸ ਮੋਹਲਤ ਦੇ ਵਿੱਚੋਂ ਕੀ ਸਰਕਾਰ ਸਫਲ ਹੋ ਸਕੇਗੀ। ਨਵੇਂ ਵਰੇ ਦੇ ਪਹਿਲੇ ਹਫਤੇ ਸਰਕਾਰ ਅੱਗੇ ਵੱਡੇ ਚੈਲੰਜ ਹੈ। ਪੰਜਾਬ ਪੁਲਿਸ ਦੇ ਡੀਜੀਪੀ ਸਮੇਤ ਬਹੁਤ ਸਾਰੇ ਅਧਿਕਾਰੀ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ, ਕਹਿ ਰਿਹਾ ਕਿ ਗੱਲਬਾਤ ਰਾਹੀਂ ਸ਼ਾਇਦ ਜਗਜੀਤ ਸਿੰਘ ਡੱਲੇਵਾਲ ਮੰਨ ਜਾਣ ਤੇ ਉਹਨਾਂ ਨੂੰ ਹਸਪਤਾਲ ਭਰਤੀ ਕਰਵਾ ਦਿੱਤਾ ਜਾਏਗਾ। ਵੇਖਣਾ ਹੋਏਗਾ ਕਿ ਦੋ ਦਿਨਾਂ ਬਾਅਦ ਕਿਸ ਤਰ੍ਹਾਂ ਦੇ ਦ੍ਰਿਸ਼ ਬਦਲਦੇ ਨਜ਼ਰ ਆਉਂਦੇ ਆ। ਵੱਡੀ ਗਿਣਤੀ ਦੇ ਵਿੱਚ ਜਿੱਥੇ ਪੁਲਿਸ ਤਿਆਰੀ ਕਰਦੀ ਨਜ਼ਰ ਆ ਰਹੀ ਸੀ, ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦੀ ਪਹਿਰੇਦਾਰੀ ਨੂੰ ਲੈ ਕੇ ਵੀ ਕਿਸਾਨਾਂ ਨੇ ਸਖਤ ਪਹਿਰਾ ਰੱਖਿਆ ਹੋਇਆ ਹੈ। ਤਾਂ ਇਸ ਤੋਂ ਪਹਿਲਾਂ ਕਿ ਕੋਈ ਟਕਰਾਅ ਹੋਵੇ, ਗੱਲਬਾਤ ਦੇ ਰਾਹੀਂ ਮਸਲਾ ਹੱਲ ਕਰ ਲੈਣਾ ਚਾਹੀਦਾ ਹੈ। ਬਹੁਤ ਸਾਰੀਆਂ ਗੱਲਾਂ ਜਗਜੀਤ ਸਿੰਘ ਡੱਲੇਵਾਲ ਦੇ ਬਾਬਤ ਦਿਖਾਈ ਦੇ ਰਹੀਆਂ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸੰਘਰਸ਼ ਲਿਖ ਰਹੀਆਂ, ਪਰੰਤੂ ਵੇਖਣਾ ਹੋਏਗਾ ਕਿ ਜਿਵੇਂ ਬੰਦ ਦੀ ਕਾਲ ਦਿੱਤੀ ਸੀ ਤਾਂ ਬਹੁਤ ਸਾਰੇ ਤਕਰਾਰ ਦਿਖਾਈ ਦਿੱਤੇ ਹੈ। ਬੇਸ਼ੱਕ ਕਿਸਾਨ ਜਥੇਬੰਦੀਆਂ ਜੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੀਆਂ, ਉਹਨਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਸੀ ਕਿ ਸਾਡੀ ਕਾਲ ਨੂੰ ਪੰਜਾਬ ਦੇ ਲੋਕਾਂ ਨੇ ਮੰਨਿਆ, ਸਾਨੂੰ ਸਮਰਥਨ ਦਿੱਤਾ, ਪਰੰਤੂ ਜਿਸ ਤਰ੍ਹਾਂ ਦੀਆਂ ਇੱਕਾ ਦੁੱਕਾ ਘਟਨਾਵਾਂ ਨਜ਼ਰ ਆਈਆਂ, ਉਸ ਦੇ ਵਿੱਚੋਂ ਲੋਕ ਤੇ ਵਪਾਰੀ ਖੱਜਲ ਖੁਆਰ ਵੀ ਹੋਏ ਤੇ ਕਿਸਾਨਾਂ ਪ੍ਰਤੀ ਨਿਰਾਸ਼ ਵੀ ਹੋਏ ਆ। ਵੇਖਣਾ ਹੋਏਗਾ ਕਿ ਆਉਣ ਵਾਲੇ ਪਹਿਲੇ ਹਫ਼ਤੇ ਦੇ ਵਿੱਚ ਕੀ ਜਗਜੀਤ ਸਿੰਘ ਡੱਲੇਵਾਲ ਹਸਪਤਾਲ ਜਾਣ ਲਈ ਮੰਨ ਜਾਂਦੇ ਆ ਜਾਂ ਫਿਰ ਪੰਜਾਬ ਪੁਲਿਸ ਹੀ ਕੋਈ ਹਰ ਹਰਬਾ ਵਰਤ ਸਕਦੀ ਆ। ਇਕੱਤੀ ਦਸੰਬਰ ਇਸ ਕਰਕੇ ਵੀ ਖਾਸ ਮੰਨੀ ਜਾ ਰਹੀ ਸੀ ਕਿ ਜਥੇਦਾਰ ਹਰਪ੍ਰੀਤ ਸਿੰਘ ਦੇ ਬਾਬਤ ਇੱਕ ਬੈਠਕ ਸੱਦੀ ਗਈ ਸੀ ਤੇ ਉਸ ਬੈਠਕ ਦੇ ਵਿੱਚ ਉਹਨਾਂ ਦੇ ਮਾਮਲੇ ਦੀ ਜਾਂਚ ਕਰ ਰਹੀ ਕਮੇਟੀ ਤੋਂ ਫਾਈਲ ਵਾਪਸ ਲਈ ਜਾ ਸਕਦੀ ਸੀ, ਪਰੰਤੂ ਅਜਿਹੀਆਂ ਚਰਚਾਵਾਂ ਹੀ ਦਿਖਾਈ ਦਿੱਤੀਆਂ। ਜਿਵੇਂ ਹੀ ਇਕੱਤੀ ਦਸੰਬਰ ਵਾਲੇ ਦਿਨ ਮੀਟਿੰਗ ਹੁੰਦੀ ਹੈ ਤਾਂ ਕਿਹਾ ਜਾ ਰਿਹਾ ਸੀ ਕਿ ਆਖਰ ਜਥੇਦਾਰ ਹਰਪ੍ਰੀਤ ਸਿੰਘ ਦੇ ਬਾਬਤ ਕੋਈ ਫੈਸਲਾ ਆ ਸਕਦਾ ਹੈ। ਫੈਸਲਾ ਆਇਆ ਜ਼ਰੂਰ ਹੈ, ਜਿਸ ਵਿੱਚੋਂ ਨਿਰਾਸ਼ਾ ਝਲਕਦੀ ਹੈ ਜਥੇਦਾਰ ਹਰਪ੍ਰੀਤ ਸਿੰਘ ਦੇ ਮੂੰਹੋਂ। ਤਾਂ ਮੰਨਣਾ ਪਏਗਾ ਕਿ ਆਖਰ ਕਿਸ ਤਰ੍ਹਾਂ ਦੇ ਰੋਸੇ ਗਿਲੇ ਤੇ ਉਲਾਂਭੇ ਜਥੇਦਾਰ ਹਰਪ੍ਰੀਤ ਸਿੰਘ ਨੇ ਦਿੱਤੇ ਹੈ। ਤਾਂ ਇਸ ਤੋਂ ਪਹਿਲਾਂ ਕਿ ਜਿਹੜੀ ਬੈਠਕ ਹੋਈ ਹੈ, ਉਸ ਬੈਠਕ ਦੇ ਵਿੱਚ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਐਨਕਾਊਂਟਰ ਪੰਜਾਬ ਸਰਕਾਰ ਦਿਖਾ ਰਹੀ ਹੈ, ਪੰਜਾਬ ਪੁਲਿਸ ਦੇ ਅਧਿਕਾਰੀ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੇ ਨੌਜਵਾਨਾਂ ਨੂੰ ਟਾਰਗੇਟ ਕਰ ਰਿਹਾ ਹੈ, ਤਾਂ ਝੂਠੇ ਪੁਲਿਸ ਮੁਕਾਬਲਿਆਂ ਦੀ ਇੱਕ ਕਹਾਣੀ ਹਮੇਸ਼ਾ ਹੀ ਪੰਜਾਬ ਦੇ ਉਹਨਾਂ ਪਰਿਵਾਰਾਂ ਨੂੰ ਤੰਗ ਕਰਦੀ ਰਹੀ ਹੈ ਜਿੱਥੇ ਪੁਲਿਸ ਦੀ ਇਨਵੋਲਵਮੈਂਟ ਰਹੀ ਹੈ, ਤੇ ਬਹੁਤ ਸਾਰੀਆਂ ਅਦਾਲਤਾਂ ਦੇ ਵਿੱਚ ਅਜਿਹੇ ਫੈਸਲੇ ਲੰਮੇ ਅਰਸੇ ਬਾਅਦ ਆ ਰਹੇ ਆ, ਜਿਸ ਵਿੱਚੋਂ ਸਪਸ਼ਟ ਹੋ ਰਿਹਾ ਕਿ ਅਦਾਲਤਾਂ ਨੇ ਸਹੀ ਇਨਸਾਫ ਉਹਨਾਂ ਪਰਿਵਾਰਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਹੈ ਜਿਨ੍ਹਾਂ ਦੇ ਨਾਲ ਧੱਕਾ ਹੋਇਆ, ਜਿਨ੍ਹਾਂ ਦੇ ਨਾਲ ਬੇਇਨਸਾਫੀ ਹੋਈ ਹੈ, ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਚੁੱਕ ਲਏ ਗਏ ਤੇ ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਗਏ। ਹੁਣ ਪੰਜਾਬ ਦੇ ਵਿੱਚ ਵੀ ਝੂਠੇ ਪੁਲਿਸ ਮੁਕਾਬਲਿਆਂ ਨੂੰ ਲੈ ਕੇ, ਐਨਕਾਊਂਟਰ ਨੂੰ ਲੈ ਕੇ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਦਿਖਾਈ ਦਿੱਤੀ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਹਾ ਜਾਂਦਾ ਸੀ ਕਿ ਗੈਂਗਵਾਰ ਵੱਧ ਚੁੱਕੀ ਹੈ, ਨਸ਼ਾ ਵੱਧ ਚੁੱਕਾ ਹੈ, ਤੇ ਪੰਜਾਬ ਪੁਲਿਸ ਨੇ ਸਿੱਧੇ ਤੌਰ ਤੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ। ਕਿਸੇ ਦੇ ਲੱਤ 'ਚ ਗੋਲੀ ਮਾਰੀ ਜਾ ਰਹੀ ਹੈ, ਕਿਸੇ ਦੇ ਪੈਰ 'ਚ ਮਾਰੀ ਜਾ ਰਹੀ ਹੈ ਤੇ ਅਜਿਹੇ ਐਨਕਾਊਂਟਰ ਬਣਾਏ ਜਾ ਰਹੇ ਹੈ ਜੋ ਐਨਕਾਊਂਟਰ ਨਹੀਂ ਦਿਖਦੇ, ਕਿਉਂਕਿ ਐਨਕਾਊਂਟਰ ਦੀ ਪਰਿਭਾਸ਼ਾ ਇੱਕ ਵੱਖਰੀ ਤਰ੍ਹਾਂ ਦੀ ਸੀ, ਕਿਉਂਕਿ ਜਦੋਂ ਅੱਤਵਾਦ ਦਾ, ਖਾੜਕੂਵਾਦ ਦਾ ਦੌਰ ਰਿਹਾ ਤਾਂ ਉਸ ਸਮੇਂ ਐਨਕਾਊਂਟਰ ਦਿਖਾਈ ਦਿੰਦੇ ਸੀ, ਜਿਨ੍ਹਾਂ ਵਿੱਚ ਪੁਲਿਸ ਅਧਿਕਾਰੀ ਵੀ ਮਾਰੇ ਜਾਂਦੇ ਸੀ ਤੇ ਉਹ ਲੋਕ ਵੀ ਮਾਰੇ ਜਾਂਦੇ ਸੀ ਜਿਨ੍ਹਾਂ ਨੂੰ ਪੰਜਾਬ ਪੁਲਿਸ ਨਿਸ਼ਾਨੇ ਤੇ ਲੈ ਲੈਂਦੀ ਸੀ। ਪੰਜਾਬ ਦੀ ਇਸ ਫਿਜ਼ਾ ਦੇ ਵਿੱਚ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦੀ ਇਬਾਰਤ ਮਿਲਦੀ ਹੈ ਤੇ ਉਹ ਸੱਚ ਅਦਾਲਤਾਂ ਰਾਹੀਂ ਵੀ ਬਾਹਰ ਆਂਦਾ ਜਾ ਰਿਹਾ। ਪਰੰਤੂ ਜਿਵੇਂ ਕਲਾਨੌਰ ਦੇ ਵਿੱਚ ਇਨਕਾਊਂਟਰ ਹੋਇਆ, ਕਿਉਂਕਿ ਬਹੁਤ ਸਾਰੇ ਪੁਲਿਸ ਥਾਣਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ, ਜਿਵੇਂ ਮੋਹਾਲੀ ਦੇ ਵਿੱਚ ਵੀ ਪੁਲਿਸ ਦੇ ਦਫ਼ਤਰ ਤੇ ਹਮਲਾ ਹੋਇਆ, ਬਹੁਤ ਸਾਰੇ ਥਾਣਿਆਂ ਤੇ ਲਗਾਤਾਰ ਹਮਲੇ ਹੋ ਰਹੇ ਸਨ, ਚਾਹੇ ਉਹ ਅੰਮ੍ਰਿਤਸਰ 'ਚ ਹੈ, ਚਾਹੇ ਮਜੀਠੇ 'ਚ, ਤੇ ਫਿਰ ਕਲਾਨੌਰ ਦੇ ਵਿੱਚ ਵੀ ਇੱਕ ਹਮਲਾ ਥਾਣੇ ਤੇ ਦਿਖਾਈ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੁਸਤੈਦੀ ਦੇ ਨਾਲ ਨੌਜਵਾਨਾਂ ਦਾ ਪਿੱਛਾ ਕੀਤਾ ਤੇ ਜਿਸ ਤਰ੍ਹਾਂ ਦਾ ਇਨਕਾਊਂਟਰ ਯੂਪੀ ਦੇ ਵਿੱਚ ਦਿਖਾਇਆ ਤਾਂ ਉਸ ਉੱਤੇ ਇਤਰਾਜ਼ ਆ ਰਿਹਾ। ਪਰਿਵਾਰਕ ਮੈਂਬਰਾਂ ਨੇ ਸੰਸਕਾਰ ਵੇਲੇ ਇਤਰਾਜ਼ ਖੜ੍ਹੇ ਕੀਤੇ ਕਿ ਦਿਖਾਓ ਕਿੱਥੇ ਗੋਲੀ ਮਾਰੀ ਗਈ ਹੈ, ਕਿੱਥੇ ਪੋਸਟਮਾਰਟਮ ਦੀਆਂ ਰਿਪੋਰਟਾਂ ਦੇ ਵਿੱਚ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਪੁਲਿਸ ਨੇ ਇੱਕ ਝੂਠੀ ਇਬਾਰਤ ਲਿਖੀ ਹੈ, ਜਿਸ ਦੀ ਨਿੰਦਾ ਹੁੰਦੀ ਨਜ਼ਰ ਆ ਰਹੀ ਹੈ। ਪਰੰਤੂ ਵੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਇਨਕਾਊਂਟਰਾਂ ਨੂੰ ਕਿਸ ਤਰ੍ਹਾਂ ਚੈਲੰਜ ਕੀਤਾ ਜਾਂਦਾ ਹੈ। ਜੀ ਹਾਂ, ਨਰਾਇਣ ਸਿੰਘ ਚੌੜਾ ਨੂੰ ਵੀ ਪੰਥ ਚੋਂ ਛੇਕਣ ਦੀ ਗੱਲ ਕੀਤੀ ਜਾ ਰਹੀ ਸੀ, ਪਰੰਤੂ ਜਿਸ ਤਰ੍ਹਾਂ ਦਾ ਮਤਾ ਨਰਾਇਣ ਸਿੰਘ ਚੌੜਾ ਦੇ ਬਾਬਤ ਲਿਆਂਦਾ ਗਿਆ, ਉਹ ਮਤਾ ਰੱਦ ਕਰ ਦਿੱਤਾ ਗਿਆ ਤੇ ਜਥੇਦਾਰ ਹਰਪ੍ਰੀਤ ਸਿੰਘ ਦੇ ਬਾਬਤ ਉਸ ਸ਼ਿਕਾਇਤ ਦਾ ਨਿਵਾਰਨ ਕਰਨ ਲਈ ਕੁਝ ਮੈਂਬਰਾਂ ਦਾ ਗਠਨ ਕੀਤਾ ਗਿਆ ਸੀ, ਕਮੇਟੀ ਗਠਿਤ ਕੀਤੀ ਗਈ ਸੀ। ਪਰੰਤੂ ਹੁਣ ਉਸ ਜਾਂਚ ਕਮੇਟੀ ਨੂੰ ਜਿੱਥੇ ਪਹਿਲਾਂ ਦੋ ਹਫ਼ਤੇ ਦਿੱਤੇ ਗਏ ਸੀ, ਹੁਣ ਉਹਨਾਂ ਨੂੰ ਇੱਕ ਮਹੀਨਾ ਦੇ ਦਿੱਤਾ ਹੈ, ਜਿਸ ਤੋਂ ਬਾਅਦ ਜਥੇਦਾਰ ਹਰਪ੍ਰੀਤ ਸਿੰਘ ਨੇ ਟਿੱਪਣੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕੁਝ ਉਲਾਂਭੇ ਸਾਂਝੇ ਕੀਤੇ ਆ ਕਿ ਚਾਰ ਪੰਜ ਪੰਨਿਆਂ ਦੀ ਸ਼ਿਕਾਇਤ ਦੇ ਆਧਾਰ ਤੇ ਮੇਰੇ ਖਿਲਾਫ ਕਾਰਵਾਈ ਹੋਈ ਹੈ, ਪਰੰਤੂ ਇਹ ਝੂਠੀ ਹੈ, ਇਸ ਦਾ ਜਵਾਬ ਖਾਲਸਾ ਪੰਥ ਨੂੰ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਦੋ ਦਸੰਬਰ ਨੂੰ ਜਿਸ ਤਰ੍ਹਾਂ ਪੰਜ ਸਿੰਘ ਸਾਹਿਬਾਨਾਂ ਨੇ ਫੈਸਲੇ ਕੀਤੇ ਹੈ, ਉਹਨਾਂ ਫੈਸਲਿਆਂ ਦੇ ਉਲਟ ਮੇਰੇ ਖਿਲਾਫ ਜਿਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਮੈਂ ਪਹਿਲਾਂ ਵੀ ਅਡੋਲ ਸੀ, ਹੁਣ ਵੀ ਅਡੋਲ ਹਾਂ ਤੇ ਅੱਗੇ ਵੀ ਅਡੋਲ ਰਹਾਂਗਾ। ਉਹਨਾਂ ਨੇ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਪਰੰਪਰਾਵਾਂ ਨੂੰ, ਮਰਿਆਦਾ ਨੂੰ, ਸਿਧਾਂਤਾਂ ਨੂੰ ਛਿੱਕੇ ਟੰਗਣ ਦਾ ਜ਼ਿਕਰ ਕੀਤਾ ਹੈ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਮਹਾਂਭਾਰਤ ਵਿੱਚ ਵੀ ਕੁਝ ਚੰਗੇ ਲੋਕ ਸਨ, ਜਿਨ੍ਹਾਂ ਦਾ ਜ਼ਿਕਰ ਕੀਤਾ ਕਿ ਦਰੋਣਾਚਾਰੀਆ, ਕਿਰਪਾ ਆਚਾਰੀਆ ਵਰਗੇ ਲੋਕ ਸ਼ਕੁਨੀ ਮਾਮਾ ਦੇ ਨਾਲ ਖੜ੍ਹ ਗਏ ਤੇ ਦੁਰਯੋਧਨ ਦਾ ਸਾਥ ਦੇ ਗਏ। ਇਸ ਕਰਕੇ ਉਹਨਾਂ ਨੇ ਮਹਾਂਭਾਰਤ ਦੀ ਜੰਗ ਇਸ ਕਰਕੇ ਹਾਰੀ ਸੀ ਕਿ ਚੰਗੇ ਲੋਕਾਂ ਨੇ ਵੀ, ਚੰਗੇ ਗੁਰੂਆਂ ਨੇ ਵੀ ਉਹਨਾਂ ਮਾੜੇ ਲੋਕਾਂ ਦਾ ਸਾਥ ਦਿੱਤਾ ਤੇ ਮਹਾਂਭਾਰਤ ਦਾ ਯੁੱਧ ਉਹਨਾਂ ਦੇ ਹੱਥਾਂ ਵਿੱਚੋਂ ਨਿਕਲ ਕੇ ਸਿੱਧਾ ਅਰਜੁਨ ਤੇ ਕ੍ਰਿਸ਼ਨ ਦੇ ਖਾਤੇ ਵਿੱਚ ਭੁਗਤ ਗਿਆ। ਤੇ ਇਸ ਦੀ ਉਦਾਹਰਣ ਉਹਨਾਂ ਨੇ ਇਸ ਕਰਕੇ ਦਿੱਤੀ ਹੈ ਕਿ ਜੇ ਅਕਾਲੀ ਦਲ ਨੂੰ ਬਚਾਉਣਾ ਹੈ ਤਾਂ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਕੁਝ ਸੋਚਣਾ ਪਏਗਾ, ਕੁਝ ਤਬਦੀਲੀਆਂ, ਕੁਝ ਬਦਲਾਅ ਕਰਨੇ ਪੈਣਗੇ। ਪਰੰਤੂ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਸਿੱਖਾਂ ਦੀ ਇੱਕੋ ਇੱਕ ਪੰਜਾਬ ਦੀ ਅਜਿਹੀ ਖੇਤਰੀ ਪਾਰਟੀ ਹੈ ਜਿਸ ਦਾ ਵਡਮੁੱਲਾ ਸਿਧਾਂਤ ਰਿਹਾ, ਜਿਨ੍ਹਾਂ ਦੇ ਬਹੁਤ ਸਾਰੇ ਅਜਿਹੇ ਲੀਡਰ ਰਹੇ ਜਿਨ੍ਹਾਂ ਵਿੱਚ ਮਾਸਟਰ ਤਾਰਾ ਸਿੰਘ ਦਾ ਜ਼ਿਕਰ ਕੀਤਾ, ਜਿਹਦੇ ਵਿੱਚ ਬਾਬਾ ਖੜਕ ਸਿੰਘ ਦਾ ਜ਼ਿਕਰ ਕੀਤਾ ਤੇ ਹੋਰ ਵੀ ਉਹਨਾਂ ਅਜਿਹੀਆਂ ਸ਼ਖਸੀਅਤਾਂ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਬਚਾਉਣ ਲਈ ਕੁਝ ਅਜਿਹੇ ਫੈਸਲੇ ਦੋ ਦਸੰਬਰ ਦੀ ਬੈਠਕ ਵਿੱਚ ਕੀਤੇ ਸੀ ਤੇ ਲੋਕਾਂ ਦੀ ਪੰਥਕ ਸਫਾਂ ਦੇ ਵਿੱਚੋਂ ਇੱਕ ਮੰਗ ਉੱਠ ਰਹੀ ਸੀ ਕਿ ਜਥੇਦਾਰਾਂ ਨੂੰ ਅਕਾਲੀ ਫੂਲਾ ਸਿੰਘ ਵਰਗੇ ਫੈਸਲੇ ਕਰਨੇ ਚਾਹੀਦੇ ਆ, ਕਿਉਂਕਿ ਅਕਾਲੀ ਫੂਲਾ ਸਿੰਘ ਨੇ ਵੀ ਸਿੱਖ ਰਾਜ ਸਥਾਪਿਤ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕਟਹਿਰੇ ਵਿੱਚ ਖੜ੍ਹਾ ਕਰ ਦਿੱਤਾ ਸੀ ਤੇ ਅਸੀਂ ਵੀ ਉਹੀ ਭੂਮਿਕਾ ਨਿਭਾਈ ਜਿਸ ਦੀ ਸਜ਼ਾ ਮੈਂ ਭੁਗਤ ਰਿਹਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੋ ਚਾਰ ਚਿੱਠੀਆਂ ਦੇ ਪੰਨੇ ਲੈ ਕੇ ਮੇਰੇ ਖਿਲਾਫ ਝੂਠੀ ਸ਼ਿਕਾਇਤ ਤੇ ਇਬਾਰਤ ਲਿਖੀ ਗਈ ਹੈ, ਇਸ ਦਾ ਜਵਾਬ ਖਾਲਸਾ ਪੰਥ ਨੂੰ ਦੇਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਜੋ ਕਿਸੇ ਨੇ ਕਰਨਾ ਹੈ ਉਹ ਕਰ ਸਕਦਾ ਹੈ ਤੇ ਜਿਹੜੀ ਮਹੀਨੇ ਬਾਅਦ ਜਾਂਚ ਨਿਰਧਾਰਤ ਕੀਤੀ ਗਈ ਹੈ ਤਾਂ ਉਸ ਦੇ ਵਿੱਚੋਂ ਸਾਫ਼ ਤੌਰ ਤੇ ਝਲਕਦਾ ਹੈ ਉਹਨਾਂ ਨੂੰ ਨਾ ਜਿਉਂਦਿਆਂ ਵਿੱਚ ਰੱਖਣਾ ਤੇ ਤੋਰੀ ਵਾਂਗੂ ਲਮਕਾ ਕੇ ਰੱਖਣ ਲਈ ਹੀ ਇਹ ਜਾਂਚ ਇੱਕ ਮਹੀਨੇ ਲਈ ਅੱਗੇ ਪਾ ਦਿੱਤੀ ਗਈ ਹੈ। ਇਸ ਤਰ੍ਹਾਂ ਦੇ ਉਲਾਂਭੇ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਨੇ ਸਾਂਝੇ ਕੀਤੇ ਆ। ਤਾਂ ਮੰਨਣਾ ਪਏਗਾ ਕਿ ਅਕਾਲੀ ਦਲ ਦਾ ਸੰਕਟ ਵੀ ਉਹਨਾਂ ਹਾਲਾਤਾਂ ਵਿੱਚ ਹੀ ਪਿਆ ਜੋ ਅਜੇ ਤੱਕ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਬਹੁਤ ਸਾਰੇ ਬੁੱਧੀਜੀਵੀ ਸਿੱਖ ਸਕਾਲਰ ਲਗਾਤਾਰ ਮੰਗ ਕਰ ਰਿਹਾ ਕਿ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਦੀ ਅਹਿਮ ਜ਼ਰੂਰਤ ਹੈ, ਪਰੰਤੂ ਸਮੇਂ ਦੇ ਨਾਲ ਜੇ ਸਮੁੱਚੀ ਲੀਡਰਸ਼ਿਪ ਨੇ ਕੁਝ ਤਬਦੀਲੀਆਂ ਨਾ ਕੀਤੀਆਂ ਤਾਂ ਇਸ ਦਾ ਵੱਡਾ ਨੁਕਸਾਨ ਅਕਾਲੀ ਦਲ ਨੂੰ ਹੋ ਸਕਦਾ ਹੈ। ਇਸ ਤੋਂ ਪਹਿਲਾਂ ਕਿ ਹੋਰ ਵੀ ਇਹ ਸੰਕਟ ਗਹਿਰਾ ਹੋਵੇ ਤਾਂ ਕੁਝ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦੀ ਭਾਵਨਾ ਦਿਖਾਣੀ ਹੋਏਗੀ ਤੇ ਕੁਝ ਤਬਦੀਲੀ ਸੀਨੀਅਰ ਲੀਡਰਸ਼ਿਪ ਦੇ ਵਿੱਚ ਵੀ ਕਰਨੀ ਹੋਏਗੀ, ਕਿਉਂਕਿ ਜਿਸ ਤਰ੍ਹਾਂ ਪੰਜ ਸਿੰਘ ਸਾਹਿਬਾਨਾਂ ਨੇ ਇਹ ਗੱਲ ਸਪਸ਼ਟ ਤੌਰ ਤੇ ਆਖ ਦਿੱਤੀ ਸੀ ਕਿ ਅਕਾਲੀ ਦਲ ਲੋਕਾਂ ਦੇ ਵਿੱਚੋਂ ਨੈਤਿਕ ਆਧਾਰ ਗਵਾ ਚੁੱਕਾ ਹੈ।